rishwat ਲਾਹਨਤ ਹੈ, rishwat ਲੈਣਾ ਅਤੇ ਦੇਣਾ ਜੁਰਮ ਨੇ। ਕਹਿੰਦੇ ਨੇ ਜਿਹੜੀ ਚੀਜ਼ ਜਿਸ ਥਾਂ ਤੇ ਜ਼ਿਆਦਾ ਪਾਈ ਜਾਵੇ ਅਤੇ ਜੇਕਰ ਉਸ ਨੂੰ ਰੋਕਣਾ ਹੋਵੇ ਤਾਂ ਕੁਝ ਬੋਰਡ ਲਗਾਉਣੇ ਜ਼ਰੂਰੀ ਹੋ ਜਾਂਦੇ ਨੇ ਤੇ rishwat ਵਾਲਾ ਇਹ ਬੋਰਡ ਵੀ ਪੁਲਿਸ ਥਾਣੇ ਦੇ ਅੰਦਰ ਹੀ ਲੱਗਿਆ ਹੋਇਆ ਹੈ, ਕਿਉਂਕਿ Punjab Police ਕੋਲੋਂ ਵੀ rishwat ਲਏ ਬਗੈਰ ਰਿਹਾ ਨਹੀਂ ਜਾਂਦਾ। ਇਹ ਹੈ ਪੁਲਿਸ ਥਾਣਾ faridkot. ਜੇਕਰ rishwat ਲੈਣਾ ਲਾਹਨਤ ਹੈ ਤਾਂ vigilence ਵੱਲੋਂ faridkot ਦੇ ਲਾਹਨਤੀ ਏਐਸਆਈ ਨੂੰ rishwat ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ। ਦਰਅਸਲ ਛੇੜਛਾੜ ਦੇ ਮਾਮਲੇ ਹੇਠ ਇੱਕ ਲੜਕੇ ਨੂੰ ਏਐਸਆਈ ਵੱਲੋਂ ਕਾਬੂ ਕੀਤਾ ਗਿਆ ਸੀ। ਦੋਵੇਂ ਪਾਰਟੀਆਂ ਦਾ ਰਾਜ਼ੀਨਾਮਾ ਹੋ ਗਿਆ, ਪਰ ਇਸ ਦੇ ਬਾਵਜੂਦ ਵੀ ਏਐਸਆਈ ਵੱਲੋਂ ਧਿਰ ਪਾਸੋਂ 15,000 ਰੁਪਏ rishwat ਵਜੋਂ ਮੰਗੇ ਜਾਣ ਲੱਗੇ। ਅਖੀਰ ਵਿੱਚ ਇਹ ਗੱਲ 7,000 ਰੁਪਏ ਤੇ ਤੈਅ ਹੋ ਗਈ। ਪਾਰਟੀ ਵੱਲੋਂ ਏਐਸਆਈ ਨੂੰ 5,000 ਰੁਪਏ rishwat ਵਜੋਂ ਦਿੱਤੇ ਜਾ ਰਹੇ ਸਨ ਤੇ ਇਸ ਦੀ ਜਾਣਕਾਰੀ vigilence ਨੂੰ ਦਿੱਤੀ ਹੋਈ ਸੀ ਤੇ vigilence ਵੱਲੋਂ 5,000 ਰੁਪਏ rishwat ਲੈਂਦਿਆਂ ਏਐਸਆਈ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ।
ਛੋਟਾ ਭਰਾ ਅੰਦਰ ਸੀ ਗਈ ਤੇ ਇਸ ਕਰਕੇ ਨਾ ਉਹਨੂੰ ਛੱਡ ਨਹੀਂ ਦੇ ਥਾਣੇ 'ਚ। 3 ਦਿਨ ਹੋ ਗਏ ਅੰਦਰ ਬੈਠੇ ਕੋਤਵਾਲੀ 'ਚ ਹੀ ਤੇ ਸਾਡਾ ਰਾਜੀਨਾਮਾ ਵੀ ਹੋਇਆ ਜੀ ਤੇ ਪੈਸੇ ਭਾਲਦੇ ਪਏ ਸੀਗੇ ਜੀ। ਅਸੀਂ ਗਰੀਬ ਘਰ ਹੈਗੇ ਪਹਿਲਾਂ ਬਹੁਤ ਹੀ।
ਕੌਣ ਪੈਸੇ ਭਾਲਦਾ ਜੀ? ਕਿਹੜੇ ਕੇਸ ਦੇ ਭਾਲਦਾ ਜੀ?
ਸੁਖਦੀਪ ਸਿੰਘ ਜੀ ਹੌਲਦਾਰ ਜੀ, ਤੇ ਛੱਡਦੇ ਨਹੀਂ ਪਏ ਅੰਦਰ ਜੀ ਤਾਂ ਕਰਕੇ ਜੀ।
ਕਿੰਨੇ ਪੈਸੇ ਮੰਗੇ ਤੁਹਾਡੇ ਤੋਂ?
15,000 ਰੁਪਈਆ ਮੰਗਦੇ ਸੀ ਪਹਿਲਾਂ ਜੀ, ਫਿਰ 10,000 ਰੁਪਈਏ ਤੇ ਆ ਗਈ। ਫਿਰ ਹੌਲੀ ਹੌਲੀ ਕਹਿੰਦੇ ਤਾਂ ਕੋਈ ਗੱਲ ਨਹੀਂ, ਜਿੰਨੇ ਹੁੰਦੇ ਬੰਦੇ ਕਰ ਦੋ ਕਹਿੰਦੇ ਜੀ।
ਅੱਜ ਫਿਰ ਤੁਸੀਂ ਕਿੰਨੇ ਦਿੱਤੇ, ਕੀ ਕੀਤਾ?
2500 ਰੁਪਏ ਡੈਡੀ ਮੇਰੇ ਪੈਂਦਾ ਦੇ ਗਏ, ਬਾਕੀ ਪਾਪਾ ਨੂੰ ਪਤਾ ਨਹੀਂ ਦਿੱਤੇ ਪਾਪਾ ਨੇ ਹੌਲੀ।
ਕਿਸ ਨੂੰ ਕੰਪਲੇਂਟ ਕੀਤੀ ਸੀ ਇਸ ਚੀਜ਼ ਬਾਰੇ?
vigilence ਨੂੰ ਨਹੀਂ ਕੀਤੀ ਅੱਜ ਹੀ, ਅੱਜ ਸਿਆਣੇ ਦੀ ਫਿਰ ਲੰਗੇ ਹੱਥ ਫੜ ਲਿਆ ਫਿਰ ਉਹਨੂੰ ਇਸ ਕਰਕੇ ਜੀ।
ਸਾਡੀ ਗੱਲ ਵੀਰੇ ਇਹੋ ਹੀ ਵੀ ਸਾਡਾ ਬੱਚਾ ਨਹੀਂ ਸੀ ਛੱਡਦੇਗੇ, ਰਾਜੀਨਾਮਾ ਹੋਇਆ ਸੀ, ਸਾਰਾ ਕੁਝ ਹੋਇਆ ਵਾ ਤੇ ਪੈਸਿਆਂ ਦੇ ਵਾਹੂ ਚ ਬਾਈ ਬੈਠੇ ਸੀ ਵੀ ਸਾਨੂੰ ਪੈਸੇ ਦਿਓ।
ਕਿੰਨੇ ਪੈਸੇ ਮੰਗਦੇ ਸੀ?
15,000 ਰੁਪਈਆ ਮੰਗਦੇ ਸੀ, ਫਿਰ 10 ਤੇ ਲਿਆਂਦਾ, 10 ਵੀ ਨਹੀਂ ਸਾਡੇ ਤੋਂ ਹੋਇਆ। ਫਿਰ ਅਸੀਂ ਗਰੀਬ ਬੰਦੇ ਆ, ਮੇਰਾ ਘਰ ਵਾਲਾ ਡਰਾਈਵਰ ਦਿਹਾੜੀਦਾਰ ਹੈਗੇ ਆ, ਅਸੀਂ ਕਿੱਥੋਂ ਲੈ ਆਉਂਦੇ? ਬੱਚੇ ਦੇ ਗਲਤੀਆਂ ਦੇ ਪੁਤਲੇ ਹੁੰਦੇ ਅੱਜ ਕੱਲ੍ਹ, ਵੇਖੋ ਜੀ। ਅਗਦੇਵ ਸਿੰਘ ਵੀਰ ਜੀ, ਮੈਨੂੰ ਪਤਾ ਨਹੀਂ, ਮੇਰੇ ਬੰਦੇ ਨੂੰ ਪਤਾ ਵੀ ਕਿੰਨੇ ਉਹਨਾਂ ਨੇ ਦਿੱਤੇ। ਪਹਿਲਾਂ 2000 2500 ਰੁਪਈਆ ਮੇਰਾ ਦੇਰ ਦੇ ਕੇ ਗਿਆ ਇਹਨਾਂ ਨੂੰ।
ਕਿੰਨੇ ਪੈਸੇ ਦਿੱਤੇ ਤੁਸੀਂ ਇਹਨਾਂ ਨੂੰ?
ਹੁਣ ਪਤਾ ਨਹੀਂ 6000 ਦਿੱਤਾ ਜਿਹੜਾ ਹੁਣ ਪੈਸੇ ਅਸੀਂ ਰੇਲ ਪਵਾਈ ਜਿਹੜੀ।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ vigilence ਅਸ਼ਵਨੀ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ faridkot ਦੇ ਇੱਕ ਵਿਅਕਤੀ ਨੇ ਥਾਣਾ ਸਿਟੀ faridkot ਦੇ ਐਸਆਈ ਖਿਲਾਫ ਸ਼ਿਕਾਇਤ ਦਿੱਤੀ ਸੀ, ਜਿਨ੍ਹਾਂ ਨੇ ਉਹਨਾਂ ਦੇ ਲੜਕੇ ਨੂੰ ਛੇੜਛਾੜ ਦੇ ਕਥਿਤ ਮਾਮਲੇ ਵਿੱਚੋਂ ਬਾਹਰ ਕੱਢਣ ਦੇ ਬਦਲੇ 5000 ਰੁਪਏ rishwat ਲੈਂਦੇ ਰੰਗੇ ਹੱਥੀਂ ਕਾਬੂ ਕੀਤਾ।
ਇੱਥੇ ਸੁਰੇਸ਼ ਕੁਮਾਰ ਨੇ, ਸਨ ਆਫ ਲੀਲਾਧਰ, ਗੋਬਿੰਦ ਨਗਰ ਦੇ ਰਹਿਣ ਵਾਲੇ ਨੇ faridkot ਦੇ। ਇਹਨਾਂ ਨੇ ਦਰਖਾਸਤ ਦਿੱਤੀ ਸੀ ਥਾਣੇ ਸਿਟੀ 6 ਤਰੀਕ ਨੂੰ ਕਿ ਉਹਨਾਂ ਦੀ ਲੜਕੀ ਹੈ ਮਨਪ੍ਰੀਤ ਕੌਰ, ਜਿਹੜੀ ਨਾਬਾਲਗ ਲੜਕੀ ਹੈ, ਉਹਨੂੰ ਕੋਈ ਇੱਕ ਸੰਦੀਪ ਸਿੰਘ ਨਾਂ ਦਾ ਲੜਕਾ ਜੋ ਕਿ ਉਸੇ ਆਬਾਦੀ ਵਿੱਚ ਰਹਿੰਦਾ ਹੈ, ਗੋਬਿੰਦ ਨਗਰ ਵਿੱਚ ਹੀ, ਉਹਨੂੰ ਵਰਗਲਾ ਕੇ ਲੈ ਗਿਆ, ਜਿਹਦੇ ਖਿਲਾਫ ਥਾਣਾ ਸਿਟੀ ਵੱਲੋਂ ਮੁਕੱਦਮਾ ਨੰਬਰ 80 ਅੰਡਰ ਸੈਕਸ਼ਨ 363, 366 ਏ ਅੰਡਰ ਪਰਚਾ ਦਿੱਤਾ ਗਿਆ ਸੀ।
ਤੇ ਉਹਦੇ ਵਿੱਚ ਜਿਹੜਾ ਤਫਤੀਸ਼ੀ ਸੀਗਾ, ਪਰਚਾ ਜਿਹੜਾ ਉਹ ਇਹਨਾਂ ਨੇ ਦਿੱਤਾ ਹੈ, ਸੁਖਦੇਵ ਸਿੰਘ ASI ਨੇ, ਜਿਨ੍ਹਾਂ ਨੂੰ ਅੱਜ ਟਰੈਪ ਕੀਤਾ। ਇਹ ਉਸ ਮੁਕੱਦਮੇ ਦੇ ਵਿੱਚੋਂ ਮੁਲਜ਼ਮ ਨੂੰ ਛੱਡਣ ਬਦਲੇ ਜਿਹੜਾ ਹੈਗਾ 7000 ਰੁਪਏ ਦੀ ਡਿਮਾਂਡ ਕਰ ਰਿਹਾ ਸੀਗਾ। 10,000 ਦੀ ਵੈਸੇ ਇਹਨੇ ਟੋਟਲ ਡਿਮਾਂਡ ਕੀਤੀ ਸੀ, ਪਰ ਇਹਨਾਂ ਦਾ 7000 ਵਿੱਚ ਸੌਦਾ ਜਿਹੜਾ ਉਹ ਤੈਅ ਹੋ ਗਿਆ ਸੀ। 2000 ਇਹ ਰੁਪਏ ਪਹਿਲਾਂ ਲੈ ਚੁੱਕਾ ਸੀ ਤੇ 5000 ਰੁਪਏ ਜਦੋਂ ਅੱਜ ਲੈ ਰਿਹਾ ਸੀਗਾ ਤੇ ਇਹਨੂੰ ਅਸੀਂ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ।
ਸੋ ਸਰਕਾਰ ਨੂੰ ਵੀ ਇਹ ਗੱਲ ਦਾ ਤਾਂ ਪਤਾ ਲੱਗ ਹੀ ਗਿਆ ਹੋਵੇਗਾ ਕਿ ਬੇਸ਼ੱਕ ਕਿਸੇ ਕੰਮ ਨੂੰ ਰੋਕਣ ਦੇ ਲਈ ਬੋਰਡ ਲਗਾਉਣੇ ਜ਼ਰੂਰੀ ਹੁੰਦੇ ਨੇ, ਪਰ Punjab Police ਦੇ ਉੱਤੇ ਬੋਰਡ ਵੀ ਕੰਮ ਨਹੀਂ ਕਰਦੇ। ਇਸ ਕਰਕੇ ਇਹਨਾਂ ਲੋਕਾਂ ਨੂੰ ਕਾਬੂ ਕਰਨ ਦੇ ਲਈ ਕੋਈ ਨਵਾਂ ਤਰੀਕਾ ਕੱਢਿਆ ਜਾਵੇ ਤਾਂ ਜੋ ਗਰੀਬ ਲੋਕਾਂ ਨਾਲ ਹੋ ਰਹੀ ਲੁੱਟ ਨੂੰ ਬਚਾਇਆ ਜਾ ਸਕੇ। faridkot ਤੋਂ ਕਰਮ ਸੰਧੂ ਦੇ ਨਾਲ ਰਵੀ ਸੰਗਰਾਹੂਰ, Punjabi lok channel.